ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵਿਊਅਰ ਇਸ ਸਮੇਂ ਦੇਖ ਰਹੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀ, ਚੜ੍ਹਦੀ ਕਲਾ ਚ ਰੱਖੀ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰਦੀ ਮੇਰੇ ਮਾਲਕ। ਲਓ ਜੀ, ਕੰਮ ਮੱਖ ਗਿਆ ਐਨ ਪੂਰਾ। ਤੇ ਇਹ ਕੰਮ ਹੈ ਜਿਹੜਾ ਤੁਹਾਨੂੰ ਪਤਾ ਵੀ ਆਹ ਟੈਂਟ ਵਾਲਾ ਵੀ ਪਹੁੰਚ ਗਿਆ, ਹਲਵਾਈ ਵੀ ਡਬਲ ਹੋ ਗਏ, ਕਾਫੀ ਕੰਮ ਉਲਝ ਗਿਆ। ਹੁਣ ਅਸੀਂ ਟਰੈਕਟਰ ਨੂੰ ਕਰਕੇ ਸਮਾਨ ਆਹ ਸਾਰਾ ਇੱਥੇ ਤੇ ਕਲੋਜ਼ ਮਲਟੀਪਲਾਈ ਕਰਨਾ ਜੀ। ਇੱਧਰ ਵਾਲਾ ਜਗਾੜ ਆ ਜਿਹੜਾ ਸਾਰਾ। ਆ ਵੀ ਮਿਲੋ ਜੀ ਮੁੰਡੇ ਨੂੰ, ਉਹ ਠੀਕ ਹੈ। ਤੇ ਆਹ ਆ ਦੇਖੀ ਚਾ ਆ ਪਨੀਰ ਬਣਾਤਾ ਤਾ, ਘਰੇ ਬੈਠੇ ਦੁੱਧ ਦੇ ਬਗੈਰੇ ਪਨੀਰ ਬਣਾਤਾ ਹੈਂ,
ਮੈਦੇ ਦਾ ਬਣਾ ਕੇ ਪਨੀਰ ਅਸੀਂ।
ਮੈਦੇ ਦੀ ਪਨੀਰ ਬਣਾਤਾ। ਲਾ ਵੀ ਪੈਸੇ ਬਚਾਉਂਦਾ ਇਹ।
ਬਾਜ਼ਾਰਾਂ 'ਚ ਮੈਦੇ ਦੀ ਖਾਂਦੇ ਨੇ।
ਗੱਲ ਵੀ ਥੋੜਾ ਆਨੇ ਆ ਬਾਈ ਦੀ, ਕਹਿੰਦਾ ਬਾਜ਼ਾਰ ਵਿੱਚ ਮੈਦੇ ਵਾਲਾ ਹੀ ਕੰਮ ਚੱਲਦਾ ਬਾਈ। ਲਾ ਫਤਿਹ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਆਹ ਦੇਖ ਇੱਧਰ ਹੈ ਭਲਵਾਨ ਨੇ ਗੱਡਿਆ ਵਾ ਕੰਮ। ਮੈਂ ਤਾਂ ਬਈ ਇਹਦੇ ਨਾਲ ਭਲਵਾਨ ਹੀ ਰੱਖ ਲਿਆ, ਇਹਦਾ ਕੰਨ ਵੀ ਥੋੜਾ ਜਿਹਾ ਕੋਈ ਭਲਵਾਨਾਂ ਵਾਲਾ ਹੀ ਹੈ। ਬੁਲਾ ਬਾਈ, ਸਤਿ ਸ੍ਰੀ ਅਕਾਲ ਫਿਰ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਉਹ ਠੀਕ ਹੈ?
ਇਹ ਲੱਡੂ ਤਿਆਰ ਹੋਣੇ ਮੋਤੀ ਚੂਰ ਦੇ।
ਅੱਛਾ, ਮੋਤੀਚੂਰ ਵਾਲੇ ਲੱਡੂ।
ਹਾਂਜੀ ਹਾਂਜੀ, ਮੋਤੀ ਚੂਰ ਦੇ ਲੱਡੂ ਆ ਜੀ ਇਹ।
ਇਹਨੂੰ ਮੋਤੀਚੂਰ ਹੈਂ, ਕਿਆ ਕਹਿੰਦਾ?
ਮੈਂ ਜੱਟ ਦਾ ਕੀ ਫੁਕਦਾ ਭੁੱਖ ਦਾ ਰਵਾਜ।
ਹਾਂ, ਦੇਖ ਲੈ ਵੀ ਐ ਨਾ ਕਰ ਯਾਰ।
ਤੁਸੀਂ ਆਪਣਾ ਨੁਕਸਾਨ ਆਪੇ ਕਰਾਈ ਜਾਂਦੇ।
ਕੋਈ ਨਹੀਂ, ਕੋਈ ਨਹੀਂ, ਟੈਨਸ਼ਨ ਨਹੀਂ।
ਇਹ ਕਿਆ ਕਹਿੰਦਾ ਕਿਆ ਬਾਈ, ਮੈਂ ਸਮਝ ਨਹੀਂ ਆਈ।
ਇਹ ਕਹਿੰਦਾ ਵੀ ਘੀ ਫੁੱਲ ਦਾ ਥੋੜਾ ਕੋਈ ਫੂਕ ਹੁੰਦਾ।
ਕਾਤੇ?
ਵੀ ਤੁਸੀਂ ਆਓ, ਉਹਦੇ ਸਵਾਲ ਜਵਾਬ ਉਹਦੇ ਫਿਰ ਉਹ ਕੰਮ ਲੱਗਿਆ ਰਹਿਣ ਦਿਓ।
ਅੱਛਾ, ਮੈਨੂੰ ਕੰਮ ਤੇ ਨਾ ਰੋਕੋ।
ਉਹਨੂੰ ਕੰਮ ਤੇ ਨਾ ਰੋਕੋ।
ਵੈਰੀ ਗੁੱਡ। ਆ ਬੰਦਾ ਮੇਰੇ ਹੱਕ ਦਾ, ਇਹ ਬੰਦਾ ਮੇਰੇ ਹੱਕ ਦਾ।
ਆਪਣੇ ਨੁਕਸਾਨ ਕਰਾਈ ਜਾਂਦੇ।
ਨੁਸਕਾਨ।
ਤੇ ਬੇਬੇ ਗੁਲਗੁਲੇ ਕੱਢੇ ਕਰਨੀ ਸੀ ਨਾ ਤੇ ਮਾਤਾ ਰਾਣੀ ਦੇ ਅੰਦਰ ਦਾ ਪਿਛਲੇ ਕਿਹੜੇ ਮਾਰਦੇ।
ਹਾਂ। ਆਹਾ।
ਕਢਾਈ ਕੋਲ ਨਾਲ ਪਾਓ ਘੀ ਫੂਕਦਾ।
ਪਰ ਹੁਣ ਇਹਦੇ ਚ ਆਵਾਜ਼, ਇੱਥੇ ਆਵਾਜ਼ ਨਹੀਂ ਸੁਣਨੀ ਹੁਣ ਇਹਦੀ। ਹੁਣ ਇੱਥੇ ਸੈਂ ਸੈਂ ਜ਼ਿਆਦਾ ਚੱਲਦੀ, ਇੱਧਰ ਇਹ ਆਵਾਜ਼ ਨਹੀਂ ਚੱਲਣੀ ਹੈਗੀ।
ਉਹ ਤਾਂ ਵਿਹਲਾ, ਉਹਦਾ ਗੱਲਾਂ ਮਾਰ ਵਿਹਲਾ।
ਉਹ ਵਿਹਲਾ ਹਨਾ, ਫਿਰ ਬਾਕੀ ਗੱਲ ਹੈ। ਉਹ ਤੈਨੂੰ ਕੱਲ ਪਤਾ ਕੱਲ ਕਿਆ ਕਿਆ ਬੋਲਿਆ ਉਹ ਦੱਸਦੇ ਆ ਤੈਨੂੰ, ਖੜ ਜਾ ਹਾਲ ਥੋੜੀ ਦੇਰ ਤੱਕ।
ਪਹਿਲਾਂ ਸਾਡਾ ਕੰਮ ਹੋ ਜਾਵੇ ਤਾਂ ਭੱਜਣਾ।
ਤੁਹਾਡੇ ਸਿੰਘ ਫਸਾਉਣੇ ਆ, ਖੜ ਜਾ ਹਾਲ। ਹਾਲਾ ਉਹਦਾ ਹੱਥ ਦਾ ਕਹਿੰਦਾ ਦੱਸੀ ਨਾ ਮੈਨੂੰ, ਐਂ ਕਿਹਾ, ਕਹਿੰਦਾ ਦੱਸੀ ਨਾ ਉਹਨੂੰ, ਐਂ ਕਹਿੰਦਾ ਦੇਖੋ ਉਹਦੇ ਹੱਥ ਦਾ ਦੇ। ਹੈ ਭਗਤ, ਗੱਲਾਂ ਹੋਈ ਤੀ ਫਰਮਾਨ ਕਿ ਨਹੀਂ? ਦੱਸਣੀ ਕਿ ਨਹੀਂ ਇਹਨੂੰ? ਦੱਸ ਦੇਵਾਂ ਕਿ ਰਹਿਣ ਦੇਵਾਂ?
ਹਲੇ ਨਹੀਂ, ਹਲੇ ਨਹੀਂ, ਫੇਰ ਬਾਅਦ।
ਫੇਰ ਦੱਸੂਗਾ, ਕਿਤੇ ਨੱਠੇ ਨਾ ਜਾਵੇ। ਹੈਂ?
ਨੱਠਦਾ ਨਹੀਂ ਹੈਗੇ ਇਹ।
ਹਾਂ, ਇਹ ਨਠਾ ਕੇ ਨੱਠਦੇ ਹੈ।
ਹਾਂ, ਇਹਨਾਂ ਨੱਠਣਾ ਇਹ ਨੱਠਦੇ ਹੈਗੇ।
ਆਹ ਵਿਹਲੀ ਵਿਹਲੇ ਨਹੀਂ ਰਹਿਣ ਦੇਣੀ। ਚੱਲ ਚੱਲ ਲੱਗਣੇ ਪਾਸ। ਮੂੰਹ ਹੀ ਦੇਖ ਲਈ ਮੂੰਹ। ਚੱਲ ਲੱਗਣੇ ਪਾਸ।
ਉਹ ਇਹ ਤਾਂ ਕੰਮ ਕਰਦਾ ਕਰਦਾ ਗੱਲਾਂ ਕਰਦਾ, ਤੂੰ ਬੈਠਾ ਹੀ ਐਂ ਕਰੀ ਜਾਂਦਾ ਗੱਲਾਂ।
ਸਾਹ ਵੀ ਲੈਣਾ ਮੈਂ।
ਅੱਛਾ, ਸਾਹ ਉਹ ਸਾਹ ਵੀ ਲੈ ਲਓ।
ਹਾਂ, ਜਿਹੜਾ ਊਂਟ ਇਕੱਠਾ ਹੀ ਪਾਣੀ ਪੀ ਲੈਂਦੇ, ਸਾਹ ਪਹਿਲਾਂ ਇਕੱਠਾ ਲੈਂਦਾ, ਬਾਅਦ ਚ ਲੈਂਦਾ।
6 ਮਹੀਨੇ ਸੌਂਦਾ।
ਹਾਂ।
ਹਾਂ, ਉਹੀ ਕਹਾਣੀ ਆ ਬਸ, ਠੀਕ ਹੈ ਤੇਰੀ ਗੱਲ।
ਇਹ ਰਾਤ ਨੂੰ ਉੱਠਿਆ, ਮੈਨੂੰ ਰਾਤ ਦਾ ਲੱਗਦਾ ਇਹ।
ਅੱਛਾ, ਹਾਂ, ਰਾਤ ਦਾ ਨਹੀਂ ਇਹ, ਇਹਨੂੰ ਫਿਕਰ ਪਿਆ ਪਤਾ ਵੀ ਸਵੇਰੇ ਪਹੁੰਚਣਾ ਕਿਤੇ ਟਿਕਾਣੇ।
3 ਵਜੇ ਤੱਕ ਖੁੱਲੀ ਵੀ ਤਾਂ।
ਬੋਲੇ ਬੋਲੇ, ਆ ਦੇਖ ਲੈ, ਆਏ ਆ ਗੱਲ ਦੇਖ ਲੈ। ਲਾ ਸਤਿ ਸ੍ਰੀ ਅਕਾਲ ਪੁੱਤ। ਹਾਂ, ਭਈਆ ਹੈਗਾ ਇੱਧਰ, ਕਿਆ ਕਰਾਉਣਾ? ਲੈ ਬਈ, ਮੁੰਡਾ ਵੀ ਆ ਗਿਆ ਇੱਧਰ ਸਾਡਾ। ਮਿਲੋ ਜੀ। ਫਤਿਹ ਫਤਿਹ। ਐਨ ਵਧੀਆ, ਓਕੇ ਦੀ ਰਿਪੋਰਟ ਆ। ਲੱਗ ਗਿਆ ਆਪਣੀ ਡਿਊਟੀ ਤੇ। ਹੈਂ, ਸਤਿ ਸ੍ਰੀ ਅਕਾਲ ਜੀ। ਵਧੀਆ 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 ਵਧੀਆ, ਚੱਕ ਦੇ ਫੱਟੇ। ਲੈ ਵੀ ਇੱਧਰ ਜੀ ਸਾਡੀ ਸਾਫ ਸਫਾਈ ਨੇ ਤਿੰਨ ਵਾਰ ਧੋਤਾ ਸਵੇਰ ਦੇ ਨੇ ਇਹ। ਧੜਾ ਧੜ ਚੱਲ ਰਿਹਾ ਕੰਮ। ਫੇਰ ਧੋ ਦੇ ਇੱਕ ਦੋ ਵਾਰ, ਅੱਛੀ ਤਰ੍ਹਾਂ ਸੇ ਸਾਫ਼ ਕਰ ਦੇ, ਠੀਕ ਹੈ ਨਾ? ਇਹਦੇ ਬਾਅਦ ਫਿਰ ਪੱਖਾ ਲਾ ਦੇ, ਇਹ ਸੁੱਕ ਜੂਗਾ, ਹੈ ਨਾ? ਠੀਕ ਹੈ, पंखा लगा कर सुखा देना इसको। ਲੋ ਜੀ। ਇਹ ਮੋਤੀਚੂਰ ਵਾਲੇ ਲੱਡੂ ਹੈ, ਹੈਂ? ਗੁੱਡ। ਇਹ ਘੀ 'ਚ ਤਲ ਹੁੰਦੇ ਹੁੰਦੇ ਜੀ ਇਹ?
ਹਾਂ, ਇਹ ਘੀ ਮੈਂ ਬਣਦੇ ਆ ਜੀ ਇਹ।
ਜੇ ਆਪਾਂ ਮੰਨ ਲਓ ਵੀ ਆਪਾਂ ਰਿਫਾਈਂਡ 'ਚ ਤਲਣੇ ਹੋਵੇ?
ਨਹੀਂ ਨਹੀਂ, ਰਿਫਾਈਂਡ ਮਤ ਫਿਰ ਉਹ ਸਵਾਦ ਨਹੀਂ ਆਉਣਾ।
ਅੱਛਾ, ਸਵਾਦ ਹੀ ਨਹੀਂ ਆਉਣਾ ਫਿਰ। ਅੱਛਾ, ਹੁਣ ਸੁਨੇਹਾ ਲਵਾਉਣਾ ਫਿਰ ਇਹਨਾਂ ਲੱਡੂਆਂ ਨੂੰ ਮਾੜਾ ਮੋਟਾ ਵੱਟਣ ਨੂੰ?
ਨਾ, ਰਹਿਣ ਦੋ ਬਸ, ਕੋਈ ਲੋੜ।
ਆਪੇ ਵੱਟ ਦੇਣੇ ਆ। ਚੱਕ ਦੇ ਫੱਟੇ, ਕੋਈ ਗੱਲ ਨਹੀਂ, ਫਿਰ ਤੇਰੀ ਮਰਜ਼ੀ।
ਜ਼ਮਾਨਾ ਹੈ ਜੀ।
ਹੁਣ ਤਾਂ ਜਿਹੜਾ ਘੀ ਆ ਰਿਹਾ, ਆ ਰਿਹਾ ਇਹ।
ਹਾਂ।
ਨਾਲ ਸੋਹਣਾ ਮਾਰਕਫੈੱਡ ਦਾ ਲੈਣਾ।
ਕਿਹੜਾ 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 ਲਿਆਉਣਾ?
ਸੋਹਣਾ ਮਾਰਕਫੈੱਡ।
ਸੋਹਣਾ ਅੱਛਾ।
ਮਾਰਕਫੈੱਡ ਦਾ। ਇਹ ਖੁਸਕਾ ਜਮੀ ਦਾ।
ਚੱਲ ਜਿਹੜਾ ਆ ਲਿਆ, ਆ ਲਿਆ, ਹੁਣ ਸੋਹਣਾ ਮਾਰਕਫੈੱਡ ਲਿਆਉਣਾ।
ਹੈਂ?
ਸੋਹਣਾ।
ਹੁਣ ਤਾਂ ਚੱਲ ਗਿਆ ਜਿਹੜਾ ਚੱਲ ਗਾਹਾਂ ਨੂੰ।
ਜਿਹੜਾ ਗਾਹਾਂ ਨੂੰ ਲੈ ਕੇ ਆਉਣਾ, ਗਾਹਾਂ ਵਾਲੇ ਪ੍ਰੋਗਰਾਮ 'ਚ।
ਗਾਹਾਂ ਸ਼ਗਨ ਦਾ ਰਿਫਾਈਂਡ।
ਸ਼ਗਨ ਵਾਲਾ ਰਿਫਾਈਂਡ ਲਿਆਉਣਾ ਜਾ ਵੀ ਨਾ। ਆਹ ਲੈ ਬਈ, ਇਹ ਵੀ ਗੱਲ ਠੀਕ ਆ, ਵਰਤੀ ਹੋਈ ਗੱਲਬਾਤ ਆ ਇਹਨਾਂ ਦੀ।
ਤੁਸੀਂ ਕਾਹਨੂੰ ਕਿਸੇ ਦਾ ਨੁਕਸਾਨ ਕਰਨੀ?
ਨਹੀਂ, ਨੁਕਸਾਨ ਨਹੀਂ ਕਰਨਾ ਚਾਹੀਦਾ ਕਿਸੇ ਦਾ।
ਡੇਢਾ ਲੱਗਦਾ, ਉਹ ਇੱਕ ਲੱਗੂ, ਉਹ ਡੇਢ ਲੱਗੂਗਾ।
ਅੱਛਾ, ਲੈ ਲੈ ਬਾਈ, ਨੋਟ ਕਰ ਬਾਈ, ਵਿਆਹ ਆ ਰਿਹਾ ਮੁੰਡੇ ਦਾ ਗਾਹਾਂ, ਸ਼ਗਨ ਤੇ ਕਿਹੜਾ ਕਿਹੜਾ ਲਿਖਾ ਲੈਣ ਨੂੰ ਪੁੱਛ ਲੈ ਹੁਣੇ।
ਸੋਹਣਾ ਮਾਰਕਫੈੱਡ।
ਸੋਹਣਾ ਮਾਰਕਫੈੱਡ ਦਾ ਘੀ ਲੈਣਾ ਹੈ, ਠੀਕ ਹੈ। ਸੋਚੀ ਜਾਂਦੇ। ਚੱਕ ਲਿਫਟ, ਖੜ ਜਾ, ਚੱਕ ਲਿਫਟ, ਲਿਫਟ ਚੱਕ। ਚੱਲ ਚੱਲ। ਆ ਯਾਰ, ਛੱਡ ਦੇ ਲਿਫਟ ਥੱਲੇ, ਆ ਚੱਕ ਕੇ ਉੱਪਰ ਲੱਦਣੇ ਮਾੜਾ ਜਿਹਾ ਇੱਕ। ਲਓ ਜੀ, ਜਨਰੇਟਰ ਨੂੰ ਨਵੇਂ ਨੂੰ ਵਿਆਹ 'ਚ ਵਰਤਾਂਗੇ, ਹਾਲ ਤੱਕ ਲਾਇਆ ਨਹੀਂ ਤਾਂ ਹੈਗਾ ਇਹ।
ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਮੂਹਰੇ ਟਾਈਟ ਹੋ ਗਿਆ ਕੰਮ। ਹਾਂ।
ਆ ਜਾਣ ਦੋ, ਆ ਜਾਣ ਦੋ।
ਸਾਰੇ ਆਓ, ਇੱਥੇ ਵੀ ਆ ਜਾਣਾ ਵੈਸੇ, ਤੇਰੀ ਗੱਲ ਠੀਕ ਹੈ, ਉਹਨੂੰ ਆਏ ਜਾਣ ਦੋ। ਥੋੜਾ ਜਿਹਾ ਜੋ ਟਰੈਕਟਰ ਆ ਗਿਆ, ਉਹ ਆਉਂਦਾ ਸਾਹਮਣੇ।
ਐਨਾ ਕਰਦੇ ਨੂੰ ਨਹੀਂ ਹੈਗਾ, ਇੱਕ ਲੱਦਣਾ ਵਿੱਚ ਇਹ।
ਸਿੱਧਾ ਹੀ ਲੱਦਣਾ। ਆਉਣ ਦੇ। ਆ ਡਾਲਾ ਡਾਲਾ ਖੁੱਲਣਾ ਨਾ। ਨਹੀਂ ਯਾਰ, ਖੁੱਲਦਾ ਨਹੀਂ। ਹਾਂ, ਆ ਵੀ ਖੁੱਲਣਾ, ਆ ਵੀ ਖੁੱਲੂਗਾ, ਆ ਵੀ ਖੁੱਲਣਾ।
ਨਹੀਂ, ਨਹੀਂ।
ਹਾਂ, ਅੱਛਾ, ਓਕੇ। ਉੱਪਰ, ਹਾਂ। ਚੱਲ ਵੀ ਪਵਾ ਹੱਥ ਫਿਰ। ਆ ਜਾ ਵੀ, ਆ ਜਾ ਉਤਰੇ ਥੱਲੇ ਮੁੰਡਿਆ।
ਚਾਚੇ, ਕਿੱਧਰ ਚੱਕੋ?
ਤਗੜਾ ਬੰਦਾ।
ਨਹੀਂ ਨਹੀਂ, ਇੰਨਾ ਸੌਖਾ ਨਹੀਂ ਚੱਕਣਾ ਇਹਨੇ। ਉਹ ਟਾਇਰ ਚੜਾ ਲਾ ਬਿੰਦਰ ਬਾਈ ਇੱਕ ਵਾਰ ਉੱਪਰ।
ਆਪ ਉੱਪਰ ਚੱਕ ਤੂੰ ਬਾਲੇ।
ਪਿੱਛੇ ਧੱਕਾ ਲਾ ਰਹੇ ਨੇ।
ਪਿੱਛੇ ਤੱਕ ਹੋ ਜਾਣਾ, ਚੱਕ ਹੋ ਜਾਣਾ, ਕੋਈ ਨਹੀਂ, ਮਾੜਾ ਜਿਹਾ ਚੱਕ ਬਸ।
ਬਣ ਗਈ ਗੱਲ। ਓ ਵੈਰੀ ਗੁੱਡ। ਹਾਂ, ਨਹੀਂ ਪਰ ਉਥੋਂ ਚਾਚਾ ਉੱਚਾ ਖੜਾ ਜਾਂ ਪਰਲੀ ਸਾਈਡ ਕਰ।
ਰੋਟੀ ਨਹੀਂ ਖਾ ਕੇ ਆਇਆ।
ਚੱਲ ਵੈਰੀ ਗੁੱਡ। ਆਹ ਲੈ, ਆਹ ਹੈ ਦੁੱਧ ਵਾਲੇ ਬੰਦੇ ਦਾ ਕੰਮ ਫਿਰ ਬਾਈ।
ਧੱਕ ਕਿੱਥੇ ਹੁੰਦਾ?
ਇਹਨੂੰ ਪਾ ਲਾ ਇੱਥੇ, ਐਲਟੀਨੇਟਰ ਨੂੰ ਪਾ ਲਾ, ਐਲਟੀਨੇਟਰ ਨੂੰ ਪਾ ਲਾ ਵਿਚਾਲੇ। ਇਹ ਚਾ ਕਰਤਾ ਪੱਪੂ ਪਾਸ। ਛੋਟੇ ਛੋਟੇ ਕਰਨਾ ਪੈਣਾ। ਹਾਂ, ਬੋਲੋ ਵਾਹਿਗੁਰੂ।
ਉਹ ਭਰੀ ਰੱਖਣੀ ਹੈ।
ਹਾਂ, ਭਰੀ ਵੀ ਰੱਖਣੀ ਹੈ, ਉਹ ਬਾਅਦ ਚ ਰੱਖ ਦਿੰਦੇ ਉੱਪਰ ਪਾਸੇ ਸਾਈਡ ਪਰ ਨੂੰ। ਹਾਂ ਹਾਂ, ਲਿਖੇ ਜਾਣੀ ਯਾਰ, ਜਾਨਵਰ ਵੀ ਥੋੜੇ ਭੁੱਖੇ ਮਾਰਨੇ ਸੀ, ਦੁਨੀਆ ਦੁਨੀਆ ਨੂੰ ਰੋਟੀ ਪਾਣੀ ਖਵਾਉਣੀ ਹੈ। ਨਹੀਂ, ਉਹ ਨਹੀਂ ਨਹੀਂ ਨਹੀਂ, ਰਵਿੰਦਰ ਰੁਕ ਜੀ। ਹਾਂ ਬੁੱਕੇ ਥੱਲੇ ਅੰਦਰਲੇ ਪਾਸੇ ਨੂੰ ਜਾਣਾ ਇਹਨੇ, ਗਲਤ ਪੈ ਗਿਆ। ਖੋਲੀ ਬਾਈ, ਛੱਡ ਦੇ, ਛੱਡ ਦੇ, ਥੱਲੇ ਛੱਡ ਦੇ। ਹਾਂ, ਦੋ ਪਾਸੇ ਨੂੰ ਘੁਮਾ ਦੇ ਇਹਨੂੰ। ਹਾਂ, ਹੁਣ ਠੀਕ ਹੈ ਨਾ? ਰੱਖ ਵੀ ਭਰੀ ਚਾਚੇ ਚੱਕ ਕੇ ਵਿੱਚ ਲਾ ਗੇਟ ਆਪਾਂ। ਚਲੋ ਵੀ ਤੁਸੀਂ ਟਰੈਕਟਰ ਲੈ ਕੇ ਨਿਕਲੋ। ਇਹ ਆਪਾਂ ਨੇ ਪਿੱਛੇ ਜੀ ਖੜਾਉਣਾ, ਉੱਥੇ ਜੀ ਖੜਾਉਣਾ ਇਹ। ਓਹੋ, ਚਲ ਠੀਕ ਆ। ਹਾਂ, ਬਿੰਦਰ ਵਾਲੀ ਸਾਈਡ ਪਿੱਛੇ ਉਹ ਸਕੰਜਾ ਵੀ ਉੱਥੇ ਹੀ ਖੋਲਣਾ ਆਪਾਂ ਨੇ, ਉੱਥੇ ਜੀ ਖੜਾ ਦੇਣਾ, ਉੱਥੇ ਤੇ ਤਾਰ ਪਵਾ ਲਾਂਗੇ। ਮਲਕੀਸੀ ਬਾਈ ਕੋਲੇ ਆ ਜਾਓ। ਚਲੋ ਮੈਂ ਤੁਹਾਡੇ ਪਹਿਲਾਂ ਪਹੁੰਚ ਜਾਣਾ ਉੱਥੇ। ਬਾਈ ਚਾਚੇ ਲਾ ਗੇਟ। ਨਾਲੇ ਚਲੇ ਜਾਣਾ। ਓਹ ਵੈਰੀ ਗੁੱਡ ਜੌਬ। ਪਹਿਲਾਂ ਵਜਨ ਘੱਟ ਹੈ ਜਿਹੜਾ ਤੂੰ ਹੋਰ ਲੱਦਣ ਲੱਗਿਆ ਉੱਪਰ, ਇਹਦਾ ਲਾਹ ਲੈ ਕੇ ਦੇਖਣ ਲੱਗਿਆ।
50 ਕਿਲੋ ਦਾ ਵਜਨ ਆ ਸਾਰੇ।
ਉਹ ਚੱਲ ਠੀਕ ਲੱਗਿਆ ਕਰਨਾ ਬਾਬੇ।
ਇਹ ਰੰਗ ਲੱਡੂਆਂ ਨੂੰ ਲਾਉਣਾ ਜੀ ਇਹ।
ਹੈਂ?
ਰੰਗ ਲੱਡੂਆਂ ਨੂੰ ਲਾਉਣਾ ਇਹ।
ਅੱਛਾ ਅੱਛਾ, ਲੱਡੂਆਂ ਦਾ ਰੰਗ ਇੱਥੇ ਲੱਗਣਾ ਹੈ?
ਹਾਂਜੀ ਹਾਂਜੀ ਹਾਂਜੀ।
ਉਹ ਲੱਡੂ ਪੱਟਣੇ ਵਾਲੇ ਆ ਵੀ ਗਏ।
ਕੋਈ ਨਹੀਂ ਜੀ, ਆ ਜਾਣ ਦਿਓ।
ਫੇਰ ਹੁਣ
ਮੈਂ ਬਿਠਾ ਲਓ ਕੁਰਸੀਆਂ ਤੇ।
ਅੱਛਾ, ਕੁਰਸੀ ਕਰਾ ਕੁਰਸੀਆਂ ਤੇ ਬਿਠਾ ਲਓ, ਚਾਹ ਦਾ ਪਤੀਲਾ ਧਰ ਲਓ ਬਾਈ। ਕੱਲ ਵੀ ਦੋਲਾ ਆਨੇ ਆ। ਹਾਂ, ਮੁਰੇ ਵਾਲੀ ਉਹ ਆ ਗਿਆ। ਹਾਂਜੀ। ਹਾਂ ਹਾਂ ਹਾਂ, ਰਾਤ ਦਾ ਮੁੰਡਾ ਵੀ ਆਇਆ ਤਾਂ। ਹਾਂ, ਇਹ ਪਛਾਣਿਆ ਨਹੀਂ, ਮੁੱਕਰੇ ਗਿਆ।
ਨਹੀਂ ਜੀ, ਸਾਡਾ ਮੁੰਡਾ ਮਾਡਾ ਕੋਈ ਨਹੀਂ ਹੈਗਾ।
ਹਾਂ, ਮੈਨੂੰ ਤਾਂ ਪਤਾ ਲੱਗਿਆ ਤਾਂ ਵੀ ਉਹੀ ਹੈ।
ਚੱਕਰ ਨਾ ਪਾ ਦਿਓ।
ਅੱਛਾ, ਹਾਂ, ਗੱਲ ਤਾਂ ਠੀਕ ਹੈ। ਉਹ ਰਲਦਾ ਨਹੀਂ ਤਾਂ ਜਮਾ ਹੀ ਰਲਦਾ ਤਾਂ ਉਹਨੇ ਢਿੱਡ ਵੀ ਕੱਢ ਕੇ ਦਿਖਾਇਆ, ਕਹਿੰਦਾ ਦੇਖੋ ਮੈਂ ਹਲਵਾਈ ਨਹੀਂ ਜੀ। ਹਾਂ, ਉਹਨੇ ਦਿਖਾਇਆ, ਆਪਣਾ ਢਿੱਡ ਵੀ ਦਿਖਾਇਆ ਉਹਨੇ, ਕਹਿੰਦਾ ਮੇਰੀ ਗੱਲਬਾਤ ਦੇਖ ਲਓ। ਹਾਂ, ਕਹਿੰਦਾ ਮੇਰੇ ਤੇ ਕੰਮ ਕਰਵਾ ਕੇ ਦੇਖ ਵੀ ਬੈਠਣ ਨਹੀਂ ਦਿੱਤਾ ਇਹਨੇ ਭੱਠੀ ਪਰ। ਅੱਛਾ, ਇਹ ਵੀ ਟਿਕਾ ਲਿਆ। ਲੈ ਹਾਂ ਹੈ, ਕੋਈ ਚੀਜ਼ ਦੇ ਲੈ, ਤਜਰਬਾ ਦੇਖ ਲੈ ਇਹਦਾ ਹੈ। ਕੋਈ ਛੱਡੂਗਾ ਕੋਈ ਚੀਜ਼? ਹਾਂ, ਵਾਹ ਜੀ ਵਾਹ। ਲਓ ਜੀ, ਲੱਡੂਆਂ ਦਾ ਪ੍ਰੋਸੈਸ ਹੈਗਾ। ਹੁਣ ਤੈਨੂੰ ਬੰਦਾ ਚਾਹੀਦਾ ਹੋਣਾ ਹੈ, ਬੰਦਾ ਚਾਹੀਦਾ ਕੋਈ? ਰੁਕ ਜਾਓ ਹਾਲੇ।
ਖੜੋ ਬਸ, ਕੋਈ ਲੋੜ ਨਹੀਂ ਬੰਦੇ ਦੀ।
ਠੀਕ ਹੈ।
ਹਲਵਾਈ ਸਾਹਿਬ, ਸਾਨੂੰ ਵੀ ਦੇ ਦਿਓ ਗੁਣ ਮਾੜਾ ਜਿਹਾ ਤੁਸੀਂ।
ਤੁਹਾਡੇ ਸਾਹਮਣੇ ਸਭ ਕੁਝ।
ਇਹ ਉਹ ਜਿਹੜਾ ਮਿੱਠਾ ਮੁੱਠਾ ਜਾਂ ਚੈੱਕ ਕਰਦੇ ਹੁੰਦੇ ਆ ਉਹ।
ਉਹ ਕਾਹਦੇ ਵਾਸਤੇ ਦੇਖਦੇ ਹੁੰਦੇ? ਇਹ ਦੇਖੋ, ਦੇਖੀ ਹੁਣ ਦੱਸੂਗਾ ਇਹ। ਨਾਲੇ ਕਹਿੰਦੇ ਹਲਵਾਈ ਦਾ ਉੱਬਲਦੀ ਚਾਣੀ ਦੇ ਵਿੱਚ ਹੱਥ ਵੀ ਪਾ ਲੈਂਦੇ ਹੁੰਦੇ ਆ। ਹੈਂ ਬਾਈ?
ਦੇਖੋ ਜੀ, ਆਹ ਲਾ ਲਿਆ ਹੱਥ।
ਹਾਂ ਕਰ ਆ ਲਾ ਦੇ ਲੈ ਵੀ ਹਲੇ ਆ ਲੈ।
ਇਹਦੇ ਕੇ ਪਤਾ ਕਿਆ ਲੱਗਦਾ ਜੀ ਵੀ ਕਿੱਦਾਂ ਮਤਲਬ ਕਿਆ?
ਹਾਂ, ਮਤਲਬ ਥੋੜੀ ਗਾੜੀ ਤੇ ਗਾੜੀ ਦਾ ਪਤਲੀ ਦਾ।
ਅੱਛਾ, ਗਾੜੀ ਪਤਲੀ ਦੇਖਦੇ ਆ ਇਹਨਾਂ।
ਹਾਂ।
ਠੀਕ ਆ, ਇਹ ਵੀ ਤਜਰਬਾ ਜੀ ਇਹਨਾਂ ਦਾ। ਇੱਕ ਵਾਰ ਉਹ ਹਲਵਾਈ ਸਾਹਿਬ ਨਾਲੇ ਕਹਿੰਦੇ ਵੀ ਝੱਲੀਆਂ ਤੇ ਭੁਲੇਖਾ ਪੈ ਗਿਆ ਵੀ ਹਲਵਾਈ ਭੱਜ ਗਿਆ।
ਹੋਈ ਤੀ ਗੱਲ ਕੋਈ?
ਹਾਂ ਜੀ ਹਾਂ, ਉਹ ਚੀਨੀ ਦੀ ਬੋਰੀ ਲੈ ਕੇ ਰੱਖ ਦਿੱਤਾ।
ਐਕਣਾ।
ਏਦਾਂ ਦੀਵਾਰ ਦੇ ਨਾਲ ਖੜੀ ਕਰਤੀ।
ਹਾਂ।
ਤੇ ਉਹ ਮੈਂ ਕਿਹਾ ਜੀ, ਮੈਂ ਕਿਸੇ ਬੰਦੇ ਨੂੰ ਕਹਿ ਕੇ ਚਲੇ ਗਿਆ ਇਹਨਾਂ ਨੂੰ ਵੀ ਮੈਂ ਮਾੜਾ ਜਾ ਕੇ ਆਇਆ ਇੱਧਰੋਂ ਸਾਹਮਣੇ ਇੱਕ ਹੈ। ਮੈਂ ਕਿਹਾ ਮੈਂ ਲੈਟਰਿੰਗ ਜਾ ਕੇ ਜਦ ਜਵਾਨੇ ਹੈ ਨਹੀਂ ਤਾਂ ਉਹ।
ਹਾਂ। ਆਹ ਜੇ ਪਖਾਨੇ ਬਣੇ ਮਿੰਤੇ।
ਹਾਂ, ਖਾਣੇ ਨਹੀਂ ਬਣੇ ਹੋਏ ਤੇ।
ਹਾਂ।
ਮੈਂ ਕਿਹਾ ਉਹ ਕਹਿੰਦੇ ਜੀ ਆ ਗਏ ਜੀ ਪਿੱਛੇ ਤੁਹਾਡੇ ਵਰਗਾ ਸਰਦਾਰ ਕੋਈ ਹੋਰ।
ਹਾਂ।
ਕਹਿੰਦਾ ਹਲਵਾਈ ਹਲਵਾਈ ਕਹਿੰਦੇ ਕਿਸੇ ਦਾ, ਕਹਿੰਦਾ ਹਲਵਾਈ ਤਾਂ ਭੱਜ ਗਿਆ ਜੀ, ਕਹਿੰਦੇ ਨੱਠ ਗਿਆ ਜੀ ਕਹਿੰਦਾ। ਉਹ ਕਹਿੰਦਾ ਚੀਨੀ ਦੀ ਬੋਰੀ ਦੇਖ ਕੇ ਹਲਵਾਈ ਨੱਠ ਗਿਆ।
ਉਹਨਾਂ ਨੂੰ
ਤੇ ਫਿਰ ਉਹਨਾਂ ਫਿਰ ਪਿੱਛੇ ਸੁਨੇਹਾ ਆ ਗਿਆ, ਕਹਿੰਦਾ ਉਹ ਇਹੋ ਜਿਹਾ ਹਲਵਾਈ ਹੈ ਨਹੀਂ ਚੀਨੀ ਦੀ ਬੋਰੀ ਦੇ ਕੇ ਨੱਠ ਸਕਦਾ।
ਹਾਏ ਓ ਰੱਬਾ।
ਨਹੀਂ, ਉਹ ਕਹਿੰਦਾ ਵੀ
ਹਾਂ, ਉਹਦਾ ਜੀ ਆ ਰਿਹਾ, ਦੱਸੂਗਾ ਆ, ਐਨੇ ਦੱਸਣੀ ਗੱਲ ਸਾਰੀ। ਇੱਧਰ ਦੱਸੂ ਗੱਲ, ਇੱਧਰ ਸੁਣੋ।
ਮੇਰੀ ਵੀ ਸੁਣ ਲਾ।
ਹਾਂ।
ਉਹ ਤੌਲਾ ਫਿਰ ਭੇਜੇ ਮੈਨੂੰ।
ਹਾਂ।
ਮੈਂ ਬੈਠ ਗਿਆ ਭਾਈ ਪੁਲੀ ਪਰ ਇੱਧਰ।
ਪੁਲੀ ਪਰ ਬਹਿ ਗਿਆ।
ਮੈਂ ਚੱਲ ਭੋਗ ਕੱਢਾਂਗੇ, ਤਾਜ਼ੀਆਂ ਗਰਮ ਜਲੇਬੀਆਂ ਕੱਢਾਂਗੇ, ਖਾਣੇ ਨੂੰ ਆ।
ਇੱਧਰ, ਹਾਂ। ਹਾਂ ਹਾਂ ਹਾਂ।
ਹਾਂ, ਭੈਣ ਜੀ ਫੋਨ ਕਰਤਾ, ਕਹਿੰਦਾ ਤੁਹਾਡਾ ਹਲਵਾਈ ਭੱਜ ਗਿਆ।
ਹਾਂ।
ਮੈਂ ਇਹਨਾਂ ਨੂੰ ਡੇਢ ਡੇਢ ਕੁਆਂਟਲ ਦਾ ਬੰਦਾ ਨਹੀਂ ਦੇਖਿਆ ਬੈਠਾ ਪੁਲੀ ਪਰ, ਸਾਲੇ ਅੰਨੇ ਮੂਹਰੇ ਮੋੜ ਨਿਕਲਿਆ।
ਉਹ ਹਨੇਰਾ ਤਾਂ, ਹਨੇਰਾ ਤਾਂ ਪੂਰਾ ਦਿਨ ਤਾਂ ਮਹਾ ਸ਼ਾਇਦ ਹਨੇਰਾ ਹੋਵੇ ਫਿਰ ਨਾ ਹੀ ਦਿਖਦਾ ਸ਼ਾਇਦ।
ਹੈਂ, ਦਿਨ ਤਾਂ ਪੂਰਾ। ਮੈਂ ਚੱਲ ਮੈਂ
ਆ ਤਾਂ ਚਮਕ ਜਾਂਦਾ ਹਨੇਰੇ ਵਿੱਚ।
ਮੋਟਰ ਨਾਲ ਦਾ ਪਤਾ ਲੱਗਿਆ ਜਾਂਦਾ ਵੀ ਬੈਠਾ ਕੋਈ।
ਹਾਂ।
ਲੈ ਵੀ ਕਰਤੀ ਸਫਾਈ ਬੰਦੇ ਨੇ, ਹੁਣ ਲੱਗਿਆ ਪਾਉਣ ਇਹ ਲੱਡੂਆਂ ਦੇ ਵਿੱਚ।
ਉਹਦੇ ਨਾਲ ਚੀਨੀ ਕਿੰਨੀ ਸਾਫ ਨਿਕਲਦੀ ਮੈਂ।
ਸਾਰੀਆਂ ਚੀਨੀ ਵਿੱਚ ਤੇ ਮੈਲ ਤਾਂ ਨਿਕਲਣੀ ਹੈ।
ਬਾਕੀ ਮੈਂ ਸਾਡੇ ਕੋਲ ਹੈ ਜ਼ਿਮੀਦਾਰ, ਜ਼ਿਮੀਦਾਰ ਮੈਂ ਜ਼ਿਮੀਦਾਰਾਂ ਕੋਲ ਹੈ।
ਜ਼ਿਮੀਦਾਰਾਂ ਕੋਲੇ ਆ।
ਹਾਂ, ਉਹ ਗੰਨੇ ਧੋ ਕੇ ਰਸ ਬਣਾਉਂਦੇ ਨਹੀਂ ਬਣਾਉਂਦੇ ਜਿਹੜੀ ਸਾਫ ਆ।
ਹਾਂ
ਮੈਂ ਸਵਾਦ ਦੇ ਸਾਹਮਣੇ ਇੱਕ।
ਉਹ ਤਾਰ ਦੇ ਨਹੀਂ ਬਾਹਰ।
ਹਾਂ, ਇਹ ਹਜੇ ਮਲਾਇਮ ਹੈ, ਇਹ ਮਲਾਇਮ ਹੈ।
ਉਹ ਤਾਂ ਜੀਰੇ ਵਾਲੀ ਆਉਣ।
ਹੂੰ ਤੂੰ ਬੜਾ ਕਾਰੀਗਰ ਕਿਹੜਾ ਬੜਾ ਦੋਨਾਂ ਚ ਤੇ?
ਕੋ ਸਾਰ ਦੀਆਂ ਕਿਸਾਂ ਸਲਾਹ ਦਾ ਕੰਮ ਚਲਾਉਣਾ ਚਾਹੀਦਾ ਜੀ।
ਅੱਛਾ।
ਮੈਂ ਦਵਾਲੀਆਂ ਵੱਧ ਦੇਖੀਆਂ ਥੋੜੀਆਂ ਜੀ।
ਅੱਛਾ, ਇਹਨੂੰ ਦਵਾਲੀਆਂ ਵੱਧ ਦੇਖੀਆਂ।
ਮੈਂ ਦੇਖੀਆਂ ਇਹਦੇ
ਆਹੋ, ਇਹਦੇ ਬਾਰੇ ਠੀਕ ਹੈ।
ਉਹਨਾਂ ਨੇ ਬਣਾਇਆ
2 ਕਿਲੋ ਬੇਸਨ ਹੀ ਪਾਇਆ ਵਾ ਮੈਂ, 2 ਕਿਲੋ, 2 ਕਿਲੋ ਬੇਸਨ ਵੱਧ ਪਾਇਆ ਵਾ ਮੈਂ ਇਹਦੇ ਵਿੱਚ।
ਇਹਦੇ ਚ 2 ਕਿਲੋ ਬੇਸਣ ਹੈ ਇਹ ਚ।
ਠੀਕ ਆ।
ਆ ਬੰਦੀ ਉੱਧਰ ਮੈਂ ਕੋਈ ਗੱਲ ਨਹੀਂ, ਬੜਾ ਮਲਾਇਮ ਵੀ ਹੋ ਜਾਊਗਾ ਕੰਮ ਚੱਲ।
ਬੜਾ ਰੱਖੀ ਮਾੜਾ ਮਿੱਠਾ
ਹਾਂ ਹਾਂ ਹਾਂ,
ਤੇ
ਬਦਾਮ ਦਵਾ ਦੇ।
ਮੇਰੇ ਕੀ ਹੈ ਟੋਟਲੀ ਇਹ? ਕੀ ਹੈ ਟੋਟਲੀ?
ਨਾ ਦਵਾ ਨਾ ਤੈਂ ਦਵਾਲੀਆਂ ਜ਼ਿਆਦਾ ਦੇਖੀਆਂ ਮੈਂ।
ਕੀ ਹੈ ਇਹ?
ਉਹ ਆਏ ਜ਼ਿਆਦਾ ਫਿਰ
ਹਾਂ,
ਚੱਲ ਚੱਕ ਦੋ ਬੱਲੇ, ਇਹਦੇ ਕੀ ਹੈ, ਐਵੇਂ ਥੋੜੋ ਗੱਲਬਾਤ ਪੂਰੀ ਹੈ।
ਅੱਜ ਕੱਲ੍ਹ ਤਾਂ ਲੱਡੂ ਘੀ ਨਾਲ ਜੰਮਦੇ ਨੇ।
ਹਾਂਜੀ,
ਬਰਫੀ ਮੇਰੀ ਜੰਮ ਪਈ ਗਈ ਹੁਣ ਗਾਜਰ ਪਾ ਕੇ।
ਗਾਜਰ ਪਾਕ ਜੰਮ ਗਈ ਹੋਣੀ ਹੈ, ਉਹ ਵੀ ਦਿਖਾ ਚੱਕ ਕੇ ਲਿਆ ਕੇ ਮਾੜਾ ਜਿਹਾ ਦੇਖਾਂ ਮਾੜਾ ਜਿਹਾ, ਮੈਂ ਦੇਖੀ ਨਹੀਂ ਹੈਗੀ ਹਲੋ।
ਮੱਥਾ ਟਕਾ ਦੀਆਂ ਨਹੀਂ ਤੇਰੇ।
ਨਹੀਂ ਹੈਗੇ ਤਾਂ।
ਆਹੋ,
ਉਹਦੀ ਹਜੇ ਕਟਿੰਗ
ਆਹੋ, ਕਿਤੇ ਕਿਤੇ ਕਿ ਸ਼ਗਨ ਸਾਡਾ ਮਰ ਜਵੇ।
ਮੱਥਾ ਟਕਾ, ਆਹੋ, ਮੱਥਾ ਟਕਾ ਦੀਆਂ ਜੀ।
ਕਟਿੰਗ ਰਹਿੰਦੀ ਹਜੇ ਹੁਣ।
ਟਕਾ ਤਾਂ ਮੱਥਾ ਦਾ ਟੇਕ ਲੈ, ਰਾਤ ਪੁੱਛ ਨੂੰ ਨਾਲ ਲੈ ਜਾ ਕੇ।
ਚੂਹੇ ਨੇ ਟਕਾ ਤੇ ਕੱਢਣ ਉੱਧਰ।
ਨਹੀਂ ਨਹੀਂ, ਚੂਹਾ ਕੋਈ ਨਹੀਂ ਹੈ,
ਉਹ ਨਹੀਂ ਨਾ, ਉਹਦੇ ਚੂਹੇ ਵਾਲਾ ਨਾਂ ਨਹੀਂ ਹੈਗਾ ਤਾਂ।
ਸਾਡੇ ਤਾਂ ਬਹੁਤ
ਚੂਹਾ ਨਹੀਂ ਹੈ।
ਅੱਛਾ, ਅਸੀਂ ਤਾਂ ਉਹ।
ਮੇਰੀ ਇੱਕ ਗੱਲ ਕਰ,
ਹਾਂਜੀ, ਹੁਕਮ ਕਰੋ ਜੀ।
ਮੇਰੀ ਨਾ ਕੰਧ ਨਾ ਲੈਟ ਦੇ ਨਾਲ ਆ,
ਹਾਂ, ਤੇਰੀ ਕੰਧ ਲੈਟਰਿਨ ਦੇ ਨਾਲ ਹੈ।
ਉਹ ਦਬ ਗਈ ਆ, ਕੰਧ ਹੈਗੀ ਮੋਟੀ।
ਦਬ ਗਈ? ਮੋਟੀ ਕੰਧ ਆ, ਫਿਰ ਵੀ ਦਬ ਗਈ
ਮੈਨੂੰ ਇਹਦੇ ਗਾਰਡਨ ਭੇਜਣਾ, ਗਾਰਡਨ ਭੇਜਣਾ
ਹੈ। ਉਹ ਨਹੀਂ, ਮੈਂ ਤਾਂ ਹੋਰ ਭਾਲਦਾ ਫਿਰਦਾ, ਮੈਂ ਤਾਂ ਛਿੱਡ ਪਾਉਣੇ ਆ ਇੱਥੇ।
ਫਿਰ ਗਾਰਡਨ ਮੈਨੂੰ ਲੱਗਿਆ ਪੁਰਾਣਾ ਨਵੇਂ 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 ਹੀ ਜਾਂਦੇ ਇੱਥੇ ਦਿੱਤੇ ਮੈਂ ਤਾਂ
ਹਾਂ, ਮੈਂ ਛਿੱਡ ਪਾਉਣਾ। ਨਹੀਂ ਨਹੀਂ, ਮੈਂ ਟਾਰੇ ਤੇ ਉਹ ਮੈਂ ਲੈ ਕੇ ਰੱਖੇ ਵੇ, ਮੈਂ ਉਹ ਹੋਰ ਲੈਣੇ, ਮੈਂ ਹੋਰ। ਹਾਂ
ਛੋਟੂ ਬੁੱਗਿਆ ਮੰਜਾ ਜਾਂ ਚੱਕਦੇ ਹੁਣ ਤਾਂ ਇਹਦਾ ਉਰੇ ਕੋਈ ਕੰਮੇ ਨਹੀਂ।
ਨਹੀਂ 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 ਨਹੀਂ, ਹੱਥ ਹੈ, ਇੱਕ ਮਿੰਟ, ਹਵਾ ਮਾਰੇ।
ਉਹ ਭਾਈ ਹਵਾ ਲੱਗਦੀ
ਅੱਛਾ, ਹਵਾ ਤੇ ਲਾਇਆ ਵਾ।
ਹਾਂ, ਲਾਇਆ, ਹਵਾ ਲਾਇਆ ਵਾ।
ਇੱਥੇ ਬਲੱਡ
ਠੀਕ ਆ, ਠੀਕ ਆ, ਠੀਕ ਆ। ਮੈਂ ਕਿਹਾ ਫੇਰ ਠੀਕ ਆ।
ਹਵਾ ਲੱਗਦੀ ਇੱਥੇ।
ਮੈਂ ਕਿਹਾ ਪਹਿਲਾਂ ਟਰਾਲੀ ਜੀ ਖੜੀ ਦੀ, ਪਤਾ ਨਹੀਂ ਉਹਦੇ ਕਰਕੇ ਲਾਇਆ ਹੋਇਆ ਤਾਂ।
ਨਹੀਂ ਜੀ ਨਹੀਂ, ਇਹ ਪਹਿਲਾਂ ਟਰੈਲੀ ਕਰਕੇ ਹਵਾ ਘੱਟ ਆਉਂਦੀ ਸੀ, ਹੁਣ ਵੱਧ ਆਉਣ ਲੱਗ ਪਈ।
ਅੱਛਾ, ਆਏ ਬਣਾਇਆ ਬਸ, ਇੱਕ ਕਪੂਸਾ ਲਾ ਕੇ ਉੱਪਰ ਹੈ।
ਉਹ ਬਰਕ ਦਾ ਮੰਗਾ ਲੈਣਾ ਜਾਂਦੀ ਚਾਰ।
ਹਾਂ ਹਾਂ ਹਾਂ,
ਹਾਂ ਹਾਂ ਹਾਂ, ਬਰਗਰ ਮੰਗਾ ਲੈਣਾ ਤੇ
ਬਣ ਗਈ, ਬਣ ਗਈ।
ਉਹ ਛੱਡ ਗਿਆ ਬਰਕ ਨੂੰ, ਬਰਕ ਅੱਜ ਕੱਲ੍ਹ ਯੂਜ਼ ਨਹੀਂ ਕਰਦਾ ਕੋਈ, ਬਰਕਰ ਖਰਾਬ, ਬਰਕ ਖਰਾਬ ਕਰਦਾ ਹੈ।
ਉਹ ਬਰਗਰ ਦੀ
ਹਲਵਾਈ ਸਾਹਿਬ, ਜਿੰਨਾ ਇਹਨੂੰ ਮਤਲਬ ਆਪਾਂ ਕਾੜੀ ਜਾਉਂਗੇ ਉਨੀ ਤੇਜ਼ ਹੋਈ।
ਹਾਂ ਹਾਂ, ਬਾਬਾ ਤੇਜ਼ ਹੋ ਜਾਂਦੀ ਹੈ। ਹਾਂ, ਬਸ ਸਭ ਤੇਜ਼ ਹੋ ਗਿਆ ਸਮਝ ਲਓ।
ਅੱਛਾ, ਆਹ ਗੱਲਾਂ ਆ।
ਇਹਦੇ ਆ ਕੇ
ਇਹ ਹੁਣ ਇਹਦੇ 'ਚ ਰੰਗ ਪਾਉਣਾ ਆਪਾਂ ਨੇ, ਕਲਰ ਲੱਗ ਗਿਆ।
ਹਾਂ ਜੀ, ਹਾਂ ਜੀ, ਕਲਰ ਲਾ ਤਾ ਆਪਾਂ ਨੂੰ।
ਬਣਾ ਦੋ
ਹੂੰ
ਹਜੇ ਕੋਈ ਹਜੇ ਆਈਡੀਆ ਲੱਗ ਰਿਹਾ ਜੀ ਹਜੇ।
ਹਾਂ, ਕੱਚ ਕੱਚ ਹੈਗੀ ਹੈ।
ਨਹੀਂ, ਵੈਸੇ ਕੰਮ ਕਾਰ ਤੇ
ਪਾਣੀ ਘੱਟ ਪਾ ਲਾ ਜੇ ਕਾੜੀ ਕਰਨੀ ਆ।
ਨਹੀਂ ਨਹੀਂ ਨਹੀਂ, ਕੱਟੇ ਬਾਹਰ ਪਾਣੀ।
ਆ ਫੇਰ ਰੱਖ ਦੀ ਚੱਕਰ ਕੋ ਪਰਛਾਵਾਂ ਪੈਂਦਾ ਮੇਰਾ।
ਚੈੱਕ ਕਰਨਾ ਆ ਜੀ।
ਮੇਰਾ ਪਰਛਾਵਾਂ ਤਾਂ ਨਹੀਂ ਪੈਂਦਾ? ਹੋ ਗਈ, ਉਹ ਚੱਕ ਦਾ ਮੈਲ ਜੀ।
ਇੰਨੀ ਕੁ ਮੈਂ ਹੋਣਾ।
ਅਰੇ ਫੇਰ ਤਾਂ ਠੀਕ ਆ। ਉਹ ਅੱਖੀ ਦੇਖੀ ਮੱਖੀ ਨਹੀਂ ਨਿਕਲ ਹੁੰਦੀ ਇਹ। ਵਾਹਿਗੁਰੂ।
ਨਾ ਪੈ ਗਿਆ ਰੰਗ।
ਬਣਾਤਾ ਰੰਗੋ ਰੰਗ ਹੋ ਗਿਆ ਕੰਮ।
ਇਹ ਉਹਨਾਂ ਦਾ ਹੋਣਾ ਡੈਡੀ,
ਪਾਉਣੀ ਨਹੀਂ ਵਿੱਚ ਇਹ
ਜਿਹੜੇ ਸ਼ੱਕਰਪਾਰੇ ਬਣਨੇ ਆ ਜੀ ਉਹਨਾਂ ਦਾ ਇਹ।
ਸ਼ੱਕਰ। ਨਾ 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 ਨਾ, ਲੱਡੂ ਆ ਹੈ।
ਇਹ ਲੱਡੂ ਆਈ।
ਅੱਛਾ, ਲੱਡੂਆਂ ਦਾ ਇਹ। ਮੈਂ ਕਿਤੇ ਉਹ ਜਿਹੜੇ ਲਾਲ ਜੇ ਸ਼ੱਕਰਪਾਰੇ ਹੁੰਦੇ।
ਆਹ ਦੇਖਿਆ ਰੇਟ ਆਉਂਦੇ ਆਂਦੇ। ਹਾਂ, ਇਹ ਚੱਲਦਾ ਕੰਮ।
ਬਣ ਗਈ ਗੱਲ।
ਲਿਆ ਕੇ ਬਾਹਰ ਆ ਫਿਰ ਪਵਾ ਦੇ ਬੁੰਦੀ ਬੁੰਦੀ ਨਾਲ ਲਾ।
ਸੁਭਾਸ਼ ਭਾਈਜਾਨ, ਇਧਰ ਆਓ। ਕੀ ਕਰਨਾ ਮੈਨੂੰ ਨਹੀਂ ਪਤਾ ਹੁਣ।
ਜੀ।
ਹਾਂ, ਬੰਦ ਕਰ ਲੱਗੇ।
ਇਹ ਕਰ ਲਾ ਰੰਗ ਤਾਂ
ਉਹ ਲਾਇਆ ਨਹੀਂ ਵਿੱਚ ਤੇ ਹੁਣ ਉਹਦੇ ਉੱਪਰ ਹੀ ਲੱਗਿਆ ਵਾ ਰਹਿ ਗਿਆ ਉਹ।
ਕਰ ਦਿੰਦੇ ਪਾਣੀ।
ਸਾਈਡਾਂ ਪਰ।
ਬਸ ਉਹ ਹੋ ਜਾਣਾ, ਹੋ ਜਾਣਾ, ਬੂੰਦੀ ਦਾ ਸਾਫ ਕਰਨਾ ਹੈ।
ਰੰਗ ਉੱਪਰ ਹੀ ਲੱਗਿਆ ਵਾ ਰਹਿ ਗਿਆ ਤੇਰੇ ਤੇ।
ਨਹੀਂ, ਠੀਕ ਹੈ, ਬੂੰਦੀ ਆ ਗਈ ਆਪਣੀ। ਆ ਜਾ।
ਅੱਛਾ, ਬੂੰਦੀ ਉਧਰ ਪਾਉਣੀ ਆ।
ਉੱਧਰ ਪੈ ਜਾਣੀ। ਹਾਂਜੀ,
ਤੇਰਾ ਭਲਾ ਹੋਵੇ। ਅੱਛਾ, ਆਏਂ ਗੱਲਬਾਤ ਹੈ।
ਉਂਗਲੀ ਹੈਗੀ ਬੂੰਦੀ ਪਾਉਣੀ।
ਮਾਰ ਦੇ ਹੱਥ।
ਚੱਲ ਮਾਰ ਮਾਰ।
ਹੱਥ ਮਾਰ, ਹੱਥ ਮਾਰ ਦੇ, ਹੱਥ ਮਾਰ।
ਨਹੀਂ, ਗਰਮ ਹੈ ਯਾਰ।
ਉਹ ਨਹੀਂ, ਗਰਮ ਨਹੀਂ ਹੋਇਆ, ਉਹ ਆਏ ਨੇ ਕਿਨੇ ਹੱਥ ਮਾਰ।
ਲੈ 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 ਲੈ, ਕੋਈ ਚੱਕਰ ਨਹੀਂ। ਕੱਲ ਹੱਥ ਲਾਉਣਾ, ਮੇਰੇ ਹੱਥ ਵੀ ਖਰਾਬ ਹੋ ਜਾਣੇ। ਪਹਿਲਾਂ ਧੋਣੇ ਜਾਣਾ ਪੈਣਾ ਮੈਨੂੰ।
ਫੇਰ ਘੱਟ ਕਰ ਦਿੰਦੇ ਜਮਾਂ ਹੀ।
ਬਸ ਕੱਟੇ ਕਰ, ਕੱਟੇ ਕਰ।
ਹਾਂ,
ਆ ਲਓ।
ਬਸ।
ਆ ਗਈ ਜੀ ਵਿੱਚ ਮਗਜ।
ਦਿਖਾਉਣੀ ਆ।
ਕਿ ਮਗਜ ਪਾ ਕੇ ਕਹਿੰਦਾ ਇਹਨਾਂ ਨੇ ਕਿਹੜੇ ਸਿਹਤ ਬਣਾਉਣੀ ਆ, ਕਹਿੰਦਾ ਦਿਖਾਉਣ ਵਾਸਤੇ ਹੁੰਦੇ, ਕਹਿੰਦਾ ਇਹ ਤਾਂ ਮੋਤੀ ਚੂਰ ਵਾਲੇ ਆ।
ਆ ਜਿਹੜੇ ਰੋਜ਼ ਖਾਂਦੇ ਆ ਫਿਰ ਸਾਲਾ
ਆਹੋ, ਇਹ ਵੀ ਗੱਲ ਠੀਕ ਹੈ।
ਬੁੜਾ ਰੁੱਸ ਗਿਆ ਅੱਜ।
ਹਾਂ, ਨਹੀਂ, ਪਹਿਲਾਂ ਤਾਂ ਕਹਿੰਦੇ ਬੁੜੇ ਬਹੁਤ ਖਾ ਲੈਂਦੇ ਸੀ ਲੱਡੂ ਹੈ, ਤੈਨੂੰ ਪਤਾ ਤਾਂ।
ਮਗਜ ਨਹੀਂ ਮਿਲੀ। ਵੀ ਕੰਮ ਵੀ ਕਰਦੇ ਸੀ ਉਹ।
ਹਾਂਜੀ ਹਾਂਜੀ, 60 60 ਲੱਡੂ ਖਾਏ ਜੀ।
60 60 ਲੱਡੂ?
ਹਾਂਜੀ।
ਬੱਲੇ ਬੱਲੇ ਬੱਲੇ।
ਜੋੜੇ।
ਕੋਈ ਜੋੜ 60 ਜੋੜੇ?
ਜੋੜੇ ਜੋੜੇ ਖਾਂਦੇ ਸੀ ਉਹ ਸਾਤਾਂ ਲਾ ਕੇ ਕੰਮ ਵੀ ਕਰਦੇ ਰਹੇ ਅਗਲੇ।
ਕਿਕਣਾ ਕੰਮ ਕਰ, ਕਿਆ ਕੰਮ ਕਰਦੇ ਜਿਹੜਾ ਜੀ ਕਰਦੇ ਹੈਗੇ?
ਜਿਵੇਂ
ਖੇਤੀਬਾੜੀ ਚ।
ਉਹਦਾ ਟਰੈਕਟਰ ਬੈਠਣਾ ਬਹੁਤ ਐ ਕਰਦੇ ਉਹਦਾ ਗੋਗੜਾ ਕੱਢ ਕੇ ਉਹ ਤਾਂ ਹਾਲ ਬਹਾਲ ਵਾਹੁੰਦੇ ਨੇ ਚੱਕੇ।
ਆਹ ਟਰੈਕਟਰਾਂ ਪਰ ਅੱਗੋਂ ਉੱਗਣਾ ਕੱਢ ਕੇ ਹੈ। ਅੱਛਾ,
ਹਾਂ, ਇੰਨਾ ਨਾਲ ਥੱਲੇ ਜਾਂਦਾ ਉਹਦਾ ਧੱਕਾ।
ਧਰਤੀ ਚ ਨੂੰ ਉਹਦਾ ਵੀ ਬਲਦਾਂ ਦਾ ਜ਼ੋਰ ਲੱਗਦਾ।
ਲਾ ਬੰਦੇ ਦਾ ਵੀ ਤਾਂ ਲੱਗਦਾ, ਬੰਦੇ ਦਾ ਲੱਗਦਾ।
ਕਿਵੇਂ ਬੰਦੇ ਤੇ ਕਿਆ ਲੱਗਦਾ ਜ਼ੋਰ? ਬੰਦਾ ਤਾਂ ਐ ਤੁਰਿਆ ਜਾਂਦਾ ਨਾਲ ਐਂ।
ਬੰਦੇ ਨੂੰ ਖਿੱਚ ਤੇ ਨਹੀਂ ਆਇਆ ਉਹ।
ਬੋਲੀ ਸੁਹਾਗੀ ਨੂੰ ਟੁੱਟੇ ਲਏ ਆ।
ਲੱਤੇ ਆ।
ਹੈਂ?
ਸੁਹਾਗੀ ਦੇ ਥੱਲੇ ਨੂੰ ਵੀ ਨਿਕਲਿਆ ਮੈਂ ਕਈ ਵਾਰ।
ਮੈਂ ਵੀ ਨਿਕਲਿਆ ਵਾ।
ਹੈਂ?
ਮੈਂ ਵੀ ਥੱਲੇ ਨੂੰ ਬੈਠ ਗਿਆ ਉੱਪਰ।
ਤਾਂ ਹੀ ਮੈਂ ਕਹਿੰਦਾ ਢਿੱਡ ਆਪਣੇ ਤਾਂ ਹੀ ਮੋਟੇ ਹੋਏ ਵੇ।
ਕਾਹਨੂੰ ਵੱਜ ਗਿਆ, ਮੈਂ ਤਾਂ ਉੱਪਰ ਲੰਘ ਗਈ ਸੁਹਾਗੀ ਵਾਲੀ।
ਉੱਪਰੋਂ ਲੰਘ ਗਈ ਹੈ ਨਾ।
ਆਹ ਵਾਲਾ ਕੰਮ ਤਾਂ ਹੀ ਮੇਰੇ ਕੋਲ।
ਹੋਰ ਦੱਸ ਗੱਲ ਵੀ ਹਲਵਾਈਆਂ ਦੇ ਢਿੱਡ ਕਾਹਤੇ ਮੋਟੇ ਹੁੰਦੇ, ਪਹਿਲਾਂ ਮੈਨੂੰ ਇਹ ਦੱਸੋ।
ਨਹੀਂ, ਸਾਡਾ ਢਿੱਡ ਮੋਟਾ ਹੈ ਨਹੀਂ।
ਸਾਡੀ ਬੈਠਕ ਜ਼ਿਆਦਾ ਜੀ।
ਬੈਠਕ ਕਰਕੇ ਹੈ ਨਾ।
ਬੈਠ ਕਹਿਣਾ ਕੱਢੀ ਆ ਜਲੇਬੀਆਂ।
ਹਾਂ।
ਵੱਟ ਵੱਟ ਉੱਥੇ ਦੇਈ ਜਾਂਦੇ।
24 ਘੰਟੇ ਬੈਠੇ ਰਹੋਗੇ ਤੁਸੀਂ?
ਹਾਂ।
24 ਘੰਟੇ ਮੈਂ ਤੁਹਾਨੂੰ ਬੈਠ ਕੇ ਦਿਖਾਉਂਦਾ।
ਜਨਾਬ, ਮੇਰੇ ਕੋਲ ਸ਼ਰਤ ਨਾ ਲਾ ਲਈ।
ਹਾਂ।
ਸਮਝ ਗਿਆ, ਮੇਰੀ ਵੀ ਬੈਠਕ ਬੜੀ ਤਕੜੀ ਹੈ।
ਤਾਂ ਹੀ ਢਿੱਡ ਹੋਇਆ।
ਹੈਂ?
ਤਾਂ ਹੀ ਢਿੱਡ ਹੋਇਆ ਤੇ।
ਹਾਂ, ਉਹ ਫਿਰ ਤਾਂ ਹੀ ਮੈਂ ਕਹਿ ਰਿਹਾ, ਮੈਂ ਵੀ ਤੁਹਾਡੇ ਬਰਾਬਰ ਦਾ ਹੀ ਹਾਂ।
24 ਘੰਟੇ।
ਲਾਉਣੀ ਸ਼ਰਤ?
ਨਹੀਂ।
ਸ਼ੁਰੂ ਕਰ ਦਿੰਦੇ, ਬੈਠ ਜਾਂਦੇ ਹੁਣੇ।
ਨਹੀਂ, ਨਹੀਂ।
ਵਿਆਹ ਹੀ ਕਹਾ ਕਰ ਦਿੰਦੇ ਆਪਾਂ 2 ਦਿਨ। ਹੈਂ? ਹਾਂ। ਚਾਚੇ, ਇੱਧਰ ਤਾਂ ਸੁਣ। ਆ ਮੇਰੇ ਕੋਲ ਸ਼ਰਤ ਲਾਉਣ ਨੂੰ ਫਿਰਦਾ, ਕਹਿੰਦਾ ਮੇਰੇ ਬਰਾਬਰ 24 ਘੰਟੇ ਬੈਠ ਕੇ ਦਿਖਾ।
ਕਿਵੇਂ?
ਵੀ ਬੈਠਣਾ ਹੀ ਹੈ ਬਸ।
ਅੱਛਾ, 24 ਘੰਟੇ?
24 ਘੰਟੇ।
ਤੈਂ ਹਾਰ ਜਾਣਾ।
ਮੰਨਦਾ ਫਿਰ? ਇੱਧਰ ਦੇਖ, ਦੱਸਦਾ। ਇਹਨੇ ਦੇਖਿਆ ਹੋਇਆ ਮੈਨੂੰ। ਮੈਂ ਭਗਤੀ ਕਰੀ ਹੋਈ ਹੈ, ਭਗਤੀ। ਪਿਛਲੇ ਜਨਮ ਦੇ ਵਿੱਚ ਪੂਰੇ 20 ਸਾਲ ਬੈਠਾ ਰਿਹਾ ਮੈਂ। ਆਹ ਤੂੰ 20 ਘੰਟੇ ਦੀ ਗੱਲ ਕਰਦਾ।
ਨਿੰਮ ਦੱਸ ਕਿੱਥੇ ਆ?
ਨਿੰਮ ਦਿਖਾ, ਆ ਜਾ ਤੇ ਬੈਕ ਸਾਈਡ ਆ ਜਾ। ਬੈਕ ਸਾਈਡ ਆ ਜਾ, ਘੁੰਮ ਕੇ ਆ। ਦੇਖੀ ਤਾਂ ਹੈਗੀ ਆ। ਟਾਇਰਾਂ ਵਾਲੀ ਉਹ ਘੁੰਮ ਜਾਣੇ ਨੇ ਹੌਲੀ ਹੌਲੀ। ਥੋੜਾ ਥੋੜਾ, ਹਾਂ, ਬਸ ਪਿਆਰ ਕਾ, ਪਿਆਰ ਕਾ, ਥੱਲੇ ਪਿਆਰ, ਥੱਲੇ ਬਚਾ ਕੇ ਟਾਇਰ ਉਹਨੂੰ ਕਹਿੰਦਾ ਮੈਂ। ਹਾਂ। ਬਚਾ ਕੇ। ਆਹ ਸਮਾਨ ਜਿਹਾ ਜੇ ਤੁਸੀਂ ਉੱਪਰ ਤੇ ਤਾਰ ਦਿਓ ਇੱਕ ਵਾਰ। ਚਲੋ।
ਚੱਲ ਵੀ ਚੱਲ।
ਖੜ ਜਾ ਵੀ, ਖੜ ਜਾ।
ਨਹੀਂ, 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 ਖੜੋ, ਖੜੋ, ਖੜੋ।
ਤੂੰ ਨੇ ਤੇਰੇ ਰਹਿਣ ਦੇ। ਓ ਭਗਤਾ, ਓ ਭਗਤਾ, ਰੁਕ ਜਾ। ਓ ਤੂੰ ਖੜ ਜਾ ਯਾਰ, ਇੱਧਰ ਆ, ਇੱਧਰ ਆ। ਤੂੰ ਤਾਂ ਕੱਲਾ ਏ, ਅਸੀਂ ਪਤਾ ਕਿੰਨੇ ਭਗਤਾ ਲਏ ਪਹਿਲਾਂ, ਪਿੱਛੇ ਹਟ। ਹਾਂ, ਤੈਨੂੰ ਪਤਾ ਨਹੀਂ, ਤੈਨੂੰ ਜਗ੍ਹਾ ਮਿਲੂ। ਮੈਂ ਕਿਹਾ ਪਤਾ ਨਹੀਂ ਕਿਆ ਹੋ ਗਿਆ ਇਹਨੂੰ, ਇਹ ਤਾਂ ਭਲਵਾਨਾਂ ਵਾਂਗੂ ਆ ਗਿਆ, ਤਾਂ ਬਾਹਾਂ ਦੀਆਂ ਚੌੜੀਆਂ ਕਰਕੇ। ਹਾਂ, ਟੈਨਸ਼ਨ ਨਾ ਲੈ। ਓਏ ਹੋਏ ਹੋਏ ਹੋਏ, ਬਚਾ ਕੇ, ਬਚਾ ਕੇ, ਬਚਾ ਕੇ, ਹੁਣ ਤਾਂ ਹੋ ਗਿਆ ਮਾੜਾ ਜਿਹਾ ਬਚਾ ਕੇ। ਚਲੋ, ਸੁਣ ਮੇਰੀ ਗੱਲ, ਇਹਨੂੰ ਕਰ ਵਿੱਚ, ਇਹਨੂੰ ਐਂ ਲਾਉਣਾ ਈ, ਐਂ ਨਾਲ। ਆਹ ਪਾਸਾ ਅੰਦਰ ਕਰ ਦਿਓ। ਹਾਂ। ਘੁਮਾਓ ਵੀ ਚੱਕ ਕੇ ਇੱਧਰ ਤੇ ਬਾਈ। ਉਹ ਬਚਾ ਕੇ ਪੁੱਤ, ਮਾੜਾ ਜਿਹਾ ਬਚਾ ਕੇ, ਉਹ ਨਾ ਟੁੱਟੇ ਨਾ ਪੈਰ, ਪੈਰ ਨਾ। ਨਾਲ ਲਾਉਣਾ, ਨਾਲ, ਨਾਲ। ਰਵਿੰਦਰ, ਤੂੰ ਤਾਂ ਹੁਣ ਗਲਤ ਖਿੱਚ ਗਿਆ। ਹਾਂ, ਚੱਲ ਚੜ੍ਹ ਜਾ ਉੱਪਰ। ਬਚਾ ਕੇ।
ਮੁੰਡਾ ਲੱਗ ਗਿਆ ਮੈਂ ਸਾਲਾ ਪਾਣੀ ਖੇਤ।
ਇਹਦਾ ਸੀਮੈਂਟ ਭਰ ਲਈ ਇਹ।
ਉਹ ਚੱਕ ਲੈ। ਹਾਂ ਚੱਲ, ਚੱਕ ਕੇ ਕਰਨਾ ਦਾ ਨਾ ਕੰਮ। ਲਾਓ ਨਾਲ, ਲਾ ਦੋ ਨਾਲ, ਜੋੜ ਦੇ। Very good job. ਉਧਰ ਨੂੰ ਤਾਂ, ਉਧਰ ਨੂੰ ਜਾ ਸਕਦਾ ਥੋੜਾ ਜਿਹਾ ਕੇ, ਉਧਰ ਤੱਕ ਬਾਈ ਥੋੜਾ ਜਿਹਾ। Very good. ਚਲੋ ਹੁਣ ਜਿਹੜਾ ਹੋ ਗਿਆ ਉਹ ਵਾਲੀ ਐਕਣਾ ਫਸਣੀਆਂ ਏ।
ਇਹਨੂੰ ਫੱਟੇ ਨੂੰ ਅੰਦਰ ਸਿੱਟਾ।
ਫਟੇ ਨਹੀਂ, ਨਹੀਂ ਕੰਮ ਲੈਣਾ ਤੇ ਇਹਦੇ ਪਰ ਸਮਾਨ ਰੱਖਾਂਗੇ ਆਪਾਂ। ਇਹਦੇ ਪਰ ਰੱਖ ਉੱਥੇ ਜਿਹਨੂੰ, ਉੱਥੇ ਰੱਖ ਚਾਚੇ। ਇਹਦੇ ਪਰਲੇ ਪਾਸੇ ਇੱਟਾਂ ਰੱਖ ਲੈਣੀਆਂ ਆਪਾਂ ਨੇ, ਸਮਾਨ ਰੱਖ ਹੁਣ ਇਹਦੇ ਉੱਪਰ। ਹਾਂ ਲੈ ਜਾ, ਲੈ ਜਾ, ਲੈ ਜਾ। ਲੱਗ ਗਿਆ ਸਾਰਾ ਕੁਝ, ਸੁੱਚਮ ਹੋਈ ਵੀ ਹੈ। ਬਚਾ, ਹਾਂ ਬਚਾ ਕੇ ਥੋੜਾ ਬਚਾ। ਚੱਲ ਬਾਈ, ਇਹ ਚੱਲ, ਬਚਾ ਕੇ ਬਾਈ, ਬਚਾ ਕੇ ਬਾਈ, ਪੈਰ ਨਾ ਟੁੱਟ ਜਾਵੇ। ਮੈਂ ਤਾਂ ਕਹਿਣਾ ਪੈਰ ਨਾ ਟੁੱਟ ਜਾਵੇ, ਘੁਮਾ ਲਓ ਇਹਨੂੰ। ਚੱਲ ਚਾਚਾ, ਤੈਨੂੰ ਮੂਹਰੇ ਜਾਣਾ ਪੈਣਾ, ਉਹਦੇ ਕਾ ਚਕਾ ਦੀ ਜਿੱਕਣਾ ਪਹਿਲਾਂ ਟੁੱਟ ਗਈ, ਉਹਨਾਂ ਟੁੱਟ ਜਾਵੇ ਯਾਰ ਕਿਤੇ। ਬਾਈ ਲੈ ਚੱਲ, ਚੱਲ ਆ ਇੱਧਰ ਪਰ ਪਾਰਟੀ। ਹਾਂ ਚੱਲ ਵੀ ਚੱਲ, ਓਕੇ। ਲਾ ਵੀ ਤੱਕ, ਲਾ ਲਾ ਤੱਕ। 1 2 3, 1 2 3। ਹਾਂ ਇੱਕ ਟਾਇਰ ਪਹਿਲਾਂ ਹੀ ਇੱਧਰ ਰੱਖ ਲੈ ਬਾਈ। ਹਾਂ ਜਾਣ ਦੇ।
ਜਾਣਦੇ ਜਾਣਦੇ ਨਾਲੇ ਕਹਿ ਕੇ ਜਾਣਦੇ ਜਾਣਦੇ।
ਓਕੇ, ਐਨ ਬੱਪੂ ਵਾਲਾ ਪਾਸ ਹੋ ਗਿਆ, ਬੱਪੂ ਨਾਲ ਹੀ ਪਾਸ ਹੋ ਗਿਆ ਬਾਈ। ਚਾਚੇ ਇਹਨਾਂ ਨੂੰ ਵਿਹਲੇ ਕਰਕੇ ਨਾ ਇਹਨਾਂ ਦੇ ਉੱਪਰ ਚਾਹੇ ਆਪਾਂ ਆਪ ਵਿਛਾ ਦਈਏ ਆਹ ਚੀਜ਼ ਹੈਂ।
ਆਹ ਸਮਾਨ ਕਿੱਥੇ ਰੱਖੀਏ?
ਇਹਦੇ ਵਿੱਚ ਹੈ ਕਿਆ ਦੇਖ ਲੈ ਮਾੜਾ ਜਿਹਾ। ਅੱਛਾ ਇਹ 'ਚ ਵੀ, ਉਹ 'ਚ ਵੀ ਸਮਾਨ ਆ, ਗੱਡੀ 'ਚ ਜਾਣਾ ਇਹ ਜਹਾ
ਕੋਨਾ ਵੀ ਛੱਡ
ਟਿਕਾਣਾ। ਉਹ ਭੁੱਲੇ ਹੀ ਫਿਰਦਾ ਸਮਾਨ ਯਾਰ ਇਹ ਵੀ ਯਾਰ, ਕਿਆ ਕਰਾਂ ਤੈਨੂੰ ਮੈਂ ਤਾਂ ਦਿੱਤਾ, ਭੁੱਲ ਗਿਆ ਮੈਂ। ਇਹਦੇ ਵਿੱਚ ਵਿੱਚ ਚਲੇ ਜਾਊਗਾ, ਦੇਖ ਲਓ ਮਾੜਾ ਜਿਹਾ।
ਚਲੇ ਜਾਣਾ।
Very good.
ਚੌੜਾ ਘੱਟ ਬਾਈ।
ਹਾਂ ਹੁਣ ਦੇਖ ਕੋਈ ਸਮਾਨ ਹੋਰ ਇੱਥੇ ਆ ਵੀ ਤਾਂ ਕਿਤੇ ਨਾ ਕਿਤੇ ਲੇਖੇ ਲਾਉਣਾ ਹੀ ਆ ਚੱਕੇ।
ਸਾਈਡ ਤੇ ਕੱਢੀ ਜਾਂਦੇ ਦੂਜੇ ਵਾਲਾ ਭਾਈ ਜਾਂਦਾ।
ਦੇਖ ਤਾਂ ਸਹੀ ਕਰਦਾ ਕਿ। ਹਾਂ ਚੱਲ ਦੇਖਦੇ ਆ, ਕੁਛ ਨਾ ਕੁਛ ਤਾਂ ਬਣੂਗਾ ਹੀ। ਰੁਕ ਜਾ ਹਾਲ, ਦੇਖਦੇ ਆ ਕੁਛ ਕਰਦੇ ਆ।
ਫੋਟੋ ਕਿੱਥੇ ਲਾ?
ਦੇਖੋ ਜੀ ਗੱਲ ਹੈ ਤਾਂ ਆਪਾਂ ਕਾਹਲੀ ਕੂਲੀ ਕਰਨ ਵਾਲੇ ਬੰਦੇ ਨਹੀਂ ਹੈਗੇ।
ਸਾਡਾ ਅੱਡਾ ਬੰਨਿਆ ਵਾ ਹੁਣ।
ਤੇ ਦੇਖ ਇੱਧਰ ਅੱਡਾ ਇਹਨੂੰ ਪਹਿਲਾਂ ਕਹਿ ਦਿੱਤਾ ਵੀ ਤੇਰੇ ਹੋਰ ਪਾਸੇ ਜਾਣਾ।
ਅੱਡਾ ਬੰਨਿਆ ਬਸ। ਉਹ ਕੋਈ ਗੱਲ ਨਹੀਂ ਜੀ, ਚਲੇ ਜਾਓ।
ਚੱਲ ਹੁਣ ਤੂੰ ਸਾਰ ਹੱਲ ਕੰਮ, ਕਿਉਂਕਿ ਉਹ ਉੱਥੇ ਪਹੁੰਚਾਉਣੇ ਆ ਤੁਸੀਂ ਪਰਲੇ ਪਾਸੇ, ਤੁਹਾਡੇ ਸੌਦੇ ਉੱਥੇ ਨੂੰ ਚੱਲ ਪਏ ਕਰਨ। ਚੱਕ ਪੁੱਤ ਕੁਛ ਨਾ ਕੁਛ ਸਮਾਨ ਚੱਲ ਲੈ ਕੇ ਚੱਲ ਉੱਥੇ ਨੂੰ,
ਕਰਨਾ ਹੱਥ ਲਿਆ ਚੱਕ ਕੇ ਸਮਾਨ ਥੋੜਾ ਥੋੜਾ।
ਥੋੜ੍ਹਾ ਥੋੜ੍ਹਾ ਸਮਾਨ ਲੈ ਕੇ ਚੱਲ।
ਥੋੜਾ ਥੋੜਾ ਲੈ ਕੇ ਜਾਈਂ, ਉਹ ਟਿਕਾਣੇ ਰੱਖਣਾ ਕਿਤੇ ਸਮਾਨ ਇਹ।
ਉਹ ਗੁੜ ਦਾ ਸਮਾਨ ਰੱਖ ਕੇ ਰਖਾ ਰਹੇ ਨੇ ਤੇ ਉਹ ਗੁੜ ਵਾਲੇ
ਗੁੜ ਤਾਂ ਉਰੀ ਪਿਆ ਇਹਦੇ ਕੋਲ ਪਹਿਲਾਂ ਹੀ।
ਗੁੜ, ਸੌਂਫ।
ਸੌਂਫ, ਅੱਛਾ।
ਸੌਂਫ ਰੱਖ ਦੇ, ਗੁੜ ਰੱਖ ਦੇ।
ਗੁੜ ਤੇ ਸੌਂਫ ਰੱਖਣੀ ਉਰੇ ਬਈ, ਦੇਖ ਲਿਓ। ਸੌਂਫ ਹੈ ਹੀ ਨਹੀਂ ਤਾਂ ਲਿਖੀ ਹੋ ਨਹੀਂ ਫਿਰ। ਚਲ ਠੀਕ ਆ, ਦੇਖ ਲੈਂਦੇ ਆ। ਚਾਚੇ, ਇੱਕ ਕੰਮ ਕਰਨਾ, ਪਰ ਗਿੱਲਾ ਸਮਾਨ ਨਹੀਂ ਰੱਖਣਾ ਇਹਦੇ ਕੋਈ ਵੀ, ਵੀ ਮਤਲਬ ਕੋਈ ਤੇਲ ਡੁੱਲ ਕੇ ਵਿੱਚ ਜਾਵੇ ਕੱਪੜਿਆਂ ਦੇ, ਸੁੱਕਾ ਹੀ ਰੱਖਣਾ ਆਪਾਂ ਨੇ ਬਸ। ਹਾਂ, ਇੱਧਰ ਜਿਹੜਾ ਕੋਈ ਸੁੱਕਾ ਸਿੱਧਾ ਉਹ ਰੱਖਣਾ ਆਪਾਂ ਨੇ ਉੱਪਰ ਤੇ, ਕਿਉਂਕਿ ਇਹ ਪੇਟੀਆਂ ਦੇ ਵਿੱਚ ਸਮਾਨ ਪਿਆ ਇਹਦੇ ਤੇ, ਕੋਈ ਗਿੱਲਾ ਸਮਾਨ ਨਾ ਰੱਖੀ ਉੱਪਰ ਵੀਰ ਬਣ ਕੇ ਨਾ। ਗੁੜ ਤਾਂ ਉੱਧਰ ਚਾਹੀਦਾ, ਗੁੜ ਉੱਧਰ ਚਾਹੀਦਾ, ਗੁੜ ਤਾਂ ਉੱਧਰ ਚਾਹੀਦਾ। ਉਹਨਾਂ ਨੂੰ ਸ਼ੱਕਰਪਾਰੇ ਤੇ ਪਾਉਣਾ ਇਹ। ਲੈ ਬਈ, ਆ ਵੀ ਆ ਕਿਆ ਗੁੜ ਹੈ ਚਾਚੇ, ਕਿਆ ਹੈ? ਆ ਪਰਲੇ ਪਾਸੇ, ਪਰਲੇ ਹੱਥ 'ਚ ਗੁੜ। ਫਿਰ ਦੇ, ਗੁੜ ਤਾਂ ਚਾਹੀਦਾ ਉਹਨੂੰ, ਸ਼ੱਕਰ ਔਰ ਗੁੜ। ਆਹ ਚੱਕ ਲੈ ਜੇ ਤੂੰ ਆ ਚੀਨੀ ਚੂਨੀ ਅਲਮ ਗਲਮ ਸਭ ਕੁਝ। ਹਾਂ, ਖੁਰਮੇ ਆ ਨਾ ਚੱਪਾ ਮਿੱਠੇ ਚ ਪੈਣੇ ਇੱਥੇ ਇੱਧਰ। ਲਓ ਜੀ, ਏਰੀਆ ਅਸੀਂ ਖਾਲੀ ਕਰਕੇ ਇੱਥੇ ਟੈਂਟ ਵਾਲਿਆਂ ਨੂੰ ਕਹਿਣਾ ਭਾਈ ਆਪਣਾ ਸਮਾਨ ਕਰ ਲਓ ਫਿੱਟ ਜਿਹੜਾ ਕਰਨਾ। ਚਲੋ ਜੀ, ਮਿਲਦੇ ਹਾਂ ਫਿਰ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਜੀ।